IBN 7 खबरनामा, हर खबर सच के साथ।
ਸਤਿ ਸ਼੍ਰੀ ਅਕਾਲ ਜੀ, IBN 7 ਖਬਰਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ Chander Marhia. ਕਿਸਾਨਾਂ ਦਾ ਸੰਘਰਸ਼, ਕਿਸਾਨਾਂ ਦਾ ਰੋਸ ਇਸ ਟਾਈਮ ਸਿਖਰਾਂ ਤੇ ਹੈ, ਕਿਉਂਕਿ ਭਾਰਤ ਭਰ ਦੇ ਕਿਸਾਨ ਪੂਰੇ ਰੋਸ 'ਚ ਨੇ। ਪੂਰੇ ਭਾਰਤ ਭਰ ਦੇ ਵਿੱਚ ਮੋਦੀ ਸਰਕਾਰ ਦੇ ਅਤੇ ਨਰਿੰਦਰ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ। ਸੋ ਅੱਜ ਅਸੀਂ ਮੌਜੂਦ ਹਾਂ ਤਲਵੰਡੀ ਚੌਧਰੀਆਂ ਵਿੱਚ, ਜਿੱਥੇ ਕਿ ਕਿਸਾਨ ਸੰਘਰਸ਼ ਕਮੇਟੀ ਵੱਲੋਂ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਤੇ ਨਾਲ ਦੀ ਨਾਲ ਹੀ ਜੋ ਖੇਤੀ ਕਾਨੂੰਨ ਉਹਨਾਂ ਨੇ ਆਰਡੀਨੈਂਸ ਬਿੱਲ ਪਾਸ ਕੀਤੇ ਸੀ, ਉਹਦੀਆਂ ਕਾਪੀਆਂ ਵੀ ਸਾੜੀਆਂ ਗਈਆਂ ਨੇ। ਸਾਡੇ ਨਾਲ ਮੌਜੂਦ ਨੇ ਇੱਥੇ ਕਿਸਾਨ ਸੰਘਰਸ਼ ਕਮੇਟੀ ਦੇ ਕੁਝ ਮੈਂਬਰ, ਅਸੀਂ ਉਹਨਾਂ ਨੂੰ ਪੁੱਛਦੇ ਹਾਂ। ਮੋਦੀ ਸਰਕਾਰ ਦੇ ਜੋ ਤੁਸੀਂ ਪੁਤਲੇ ਫੂਕ ਰਹੇ ਹੋ, ਜੋ ਨਰਿੰਦਰ ਮੋਦੀ ਦੇ ਪੁਤਲਾ ਫੂਕ ਰਹੇ ਹੋ, ਕੀ ਲੱਗਦਾ ਕੀ ਫਰਕ ਪਊਗਾ ਸਰਕਾਰ ਨੂੰ ਇਸ ਚੀਜ਼ ਨਾਲ?
ਫਰਕ ਦੇਖੋ ਜੀ, ਪੂਰਾ ਫਰਕ ਪਿਆ ਪਿਆ ਵਾ ਜੀ। ਪੂਰਾ ਜ਼ੋਰ ਇਹਨਾਂ ਦਾ ਲੱਗਣ ਦਿਆ ਸੰਘਰਸ਼ ਨੂੰ ਫੇਲ ਕਰਨ ਲਈ। ਹੁਣ ਸੁਪਰੀਮ ਕੋਰਟ ਦਾ ਕਹਿਤਾ, ਸੁਪਰੀਮ ਕੋਰਟ ਨੂੰ ਅਸੀਂ ਸੁਪਰੀਮ ਕੋਰਟ ਦੀ ਕੋਈ ਗੱਲ ਨਹੀਂ ਅਸੀਂ ਮੰਨਦੇ, ਅਸੀਂ ਆਪਣੇ ਆਗੂਆਂ ਦਾ ਹੁਕਮ ਮੰਨਦੇ। ਜਿੱਦਾਂ ਸਾਡੇ ਆਗੂ ਕਹਿੰਦੇ ਅਸੀਂ ਉੱਦਾਂ ਕਰਨਾ, ਸੰਘਰਸ਼ ਇੱਦਾਂ ਚੱਲਦਾ ਰਹਿਣਾ।
ਨਹੀਂ, ਸੁਪਰੀਮ ਕੋਰਟ ਵੱਲੋਂ ਤਾਂ ਇਹ ਵੀ ਗੱਲ ਕਹੀ ਗਈ ਆ ਕਿ ਚਾਰ ਮੈਂਬਰੀ ਕਮੇਟੀ ਬਿਠਾਈ ਗਈ ਆ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਕੋਈ ਵੀ ਬਿੱਲ ਮਤਲਬ ਲਾਗੂ ਨਹੀਂ ਹੋਏਗਾ ਜੋ ਸਰਕਾਰ ਵੱਲੋਂ ਲਾਗੂ ਕੀਤੇ ਗਏ।
ਦੇਖੋ ਜੀ, ਇਹ ਇਹਨਾਂ ਸਰਕਾਰਾਂ ਦੀਆਂ ਦਬਾਅ ਹੇਠ ਜੋ ਜੱਜ ਵਾ, ਇਹ ਸੁਪਰੀਮ ਕੋਰਟ ਤੇ ਸਭ ਤੋਂ ਬੜੀ ਸਾਨੂੰ ਕਹਿਣ ਲੱਗਿਆਂ ਵੀ ਸ਼ਰਮ ਮਹਿਸੂਸ ਹੁੰਦੀ ਆ ਵੀ ਉੱਚ ਅਦਾਲਤ ਸਾਡੇ ਪਹਿਲੋਂ ਮਾਣ ਹੀ ਜੋ ਉੱਚ ਅਦਾਲਤ ਤੇ ਇਹ ਵੀ ਜੋ ਕਿ ਇਹਨਾਂ ਦੇ ਕਾਰਪੋਰੇਟ ਦੇ ਮੰਤਰੀਆਂ ਦੇ ਦਬਾਅ ਹੇਠ ਕੰਮ ਕਰਦੀ ਆ।
ਤੁਹਾਨੂੰ ਲੱਗਦਾ ਕਿ ਸੁਪਰੀਮ ਕੋਰਟ ਵੀ ਇਹਨਾਂ ਨਾਲ ਮਿਲੀ ਭਗਤ ਹੈ ਸੁਪਰੀਮ ਕੋਰਟ ਦੀ?
100% ਇਹਨਾਂ ਦੇ ਦਬਾਅ ਹੇਠ ਕੰਮ ਕਰਦੀਆਂ। ਹੁਣ ਪੰਜ ਕਮੇਟੀ ਨਾਲ ਦੇ ਦੇਣਗੇ, ਲੋਲੀਪੌਪ ਦੇ ਦੇਣਗੇ ਫੇਰ ਕਿਸਾਨਾਂ ਨੂੰ।
ਠੀਕ ਹੈ ਜੀ।
ਮਜ਼ਦੂਰਾਂ ਦੁਕਾਨਦਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸੋ ਦਿੱਲੀ ਵਿੱਚ ਵਿਰੋਧ ਕਾਫੀ ਹੋ ਰਿਹਾ ਵਾ, ਕਿਸਾਨ ਸ਼ਹਾਦਤਾਂ ਵੀ ਪ੍ਰਾਪਤ ਕਰ ਰਹੇ ਨੇ, ਪਰ ਸਰਕਾਰ ਦੇ ਸਿਰ ਤੇ ਹਲੇ ਤੱਕ ਜੂੰ ਨਹੀਂ ਸਰਕੀ।
ਦੇਖੋ ਜੀ, ਗੱਲ ਇਹ ਹੈਗੀ ਆ ਵੀ ਸਰਕਾਰ ਜਿਹੜੀ ਹੈ ਨਾ, ਉਹ ਚਾਹੁੰਦੀ ਆ ਵੀ ਇਸੇ ਤਰ੍ਹਾਂ ਹੀ ਉੱਠ ਕੇ ਚੱਲ ਜਾਣ ਘਰ ਨੂੰ, ਇਹ ਮਤਲਬ ਆਪਦੇ ਹੱਕ ਨਾ ਮੰਗਣ। ਪਰ ਕਿਸਾਨਾਂ ਨੇ ਇੱਕ ਜਿੱਦ ਧਾਰੀ ਹੋਈ ਵੀ ਅਸੀਂ ਜਾਂ ਤੇ ਇਹਨੂੰ ਮਤਲਬ ਵਾਪਸ ਲੈ ਲਓ ਜਾਂ ਹਾਂ ਜਾਂ ਨਾ, ਦੋਵਾਂ ਲਫ਼ਜ਼ਾਂ ਵਿੱਚ ਉਹਨਾਂ ਨੇ ਕੀਤੀ ਗਈ ਗੱਲ। ਇਸੇ ਤਰ੍ਹਾਂ ਇਹਨਾਂ ਨੇ ਉਦੋਂ ਲੰਚ ਵੀ ਕੀਤਾ, ਉਹਦੇ ਵਿੱਚ ਵੀ ਇਹਨਾਂ ਨੇ ਮਤਲਬ ਇਹੋ ਕਿਹਾ ਵੀ ਅਸੀਂ ਕਾਨੂੰਨ ਹਰ ਹਾਲਤ ਜਿਹੜੇ ਆ ਨਾ ਅਸੀਂ ਲਾਗੂ ਨਹੀਂ ਹੋਣ ਦੇਣਾ। ਪਰ ਉਹਨਾਂ ਨੇ ਇਸ ਗੱਲ ਤੇ ਗੌਰ ਨਹੀਂ ਕੀਤਾ। ਫਿਰ ਵੀ ਉਹਨਾਂ ਨੇ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਇਹ ਕਾਨੂੰਨ ਜਿਹੜੇ ਆ ਨਾ ਉਹਨਾਂ ਨੇ ਮਤਲਬ ਪਾਸ ਕਰਾਉਣ ਦੀ ਕੋਸ਼ਿਸ਼ ਕੀਤੀ ਵੀ ਜ਼ਿਮੀਂਦਾਰ ਘਰ ਨੂੰ ਚੱਲ ਜਾਣਗੇ, ਤਾਂ ਜ਼ਿਮੀਂਦਾਰ ਜਾਣ ਵਾਲੇ ਨਹੀਂ ਹੈ।
ਆਜੋ ਕਪੂਰ ਸਾਹਿਬ, ਆਜੋ, ਆਜੋ ਯਾਰ, ਆਓ।
ਬਾਕੀ ਜਿਹੜੇ ਸਾਡੇ ਸ਼ਹੀਦ ਹੋ ਗਏ ਆ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸ਼ਰਧਾਂਜਲੀ ਦਿੰਦੇ ਆ ਵੀ ਉਹਨਾਂ ਨੇ ਮਤਲਬ ਬਹੁਤ ਪਰਉਪਕਾਰ ਕੀਤਾ ਵਾ ਤੇ ਉਹਨਾਂ ਸੰਬੰਧ ਵਿੱਚ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ ਬਹੁਤ ਮਤਲਬ ਇੱਥੇ ਸ਼ਰਧਾਂਜਲੀ ਭੇਟ ਕਰਦੇ ਆ, ਜਿਨ੍ਹਾਂ ਨੇ ਆਪਣਾ ਸਾਡੇ ਯੋਗਦਾਨ ਵਿੱਚ ਹਿੱਸਾ ਪਾਇਆ, ਸੰਘਰਸ਼ 'ਚ, ਕਿਸਾਨਾਂ ਦੇ ਸੰਘਰਸ਼ ਵਿੱਚ ਹਿੱਸਾ ਪਾਇਆ।
ਅਸੀਂ ਜਲੰਧਰ ਵਿੱਚ ਵੀ ਵੇਖਿਆ ਤੇ ਸੰਗਰੂਰ ਵਿੱਚ ਵੀ ਵੇਖਿਆ ਵਾ, ਕਿਸਾਨਾਂ ਦੀ ਕਾਫੀ ਝੜਪ ਵੀ ਹੋਈ ਆ ਪੁਲਿਸ ਦੇ ਨਾਲ। ਸਰਕਾਰ ਦਾ ਜੋ ਰਵੱਈਆ, ਜੋ ਸਰਕਾਰ ਨੇ ਇਦਾਂ ਦਾ ਰਵੱਈਆ ਅਪਣਾਇਆ, ਉਹਦੇ ਬਾਰੇ ਕੀ ਕਹਿਣਾ?
ਇਹ ਤਾਂ ਹੁਣ ਮੋਦੀ ਸਰਕਾਰ ਗੋਡਿਆਂ ਪੱਟੇ ਹੋਈ ਪਈ ਆ। ਉਹ ਆਪਣਾ ਹਰ ਹੀਲਾ ਅਪਣਾ ਰਹੀ ਆ ਵੀ ਕਿਸਾਨਾਂ ਨੂੰ ਕਿਸ ਤਰ੍ਹਾਂ ਉੱਥੋਂ ਉਠਾਇਆ ਜਾਵੇ ਤੇ ਇੱਕ ਵਾਰੀ ਇਹ ਉੱਠ ਜਾਣਗੇ ਤੇ ਦੁਬਾਰਾ ਇਹੋ ਜਿਹਾ ਸੰਘਰਸ਼ ਨਾ ਹੀ ਹੋਣਾ ਵਾ, ਕਿਉਂਕਿ ਉਹ ਚਾਹੁੰਦੇ ਆ ਕਿ ਇਹ ਕਾਨੂੰਨ ਰੱਦ ਸਾਨੂੰ ਨਾ ਹੀ ਕਰਨੇ ਪੈਣ। ਪਰ ਜੋ ਇਹ ਵੀ ਆਉਣ ਵਾਲਾ ਸਮਾਂ ਵਾ, ਇਹਦੇ ਵਿੱਚ ਇਹ ਇਕੱਲਾ ਕਿਸਾਨਾਂ ਵਾਸਤੇ ਨਹੀਂ, ਮਜ਼ਦੂਰਾਂ ਵਾਸਤੇ ਨਹੀਂ, ਹਰ ਵਰਗ ਹੀ ਇਹ ਤੋਂ ਪ੍ਰਭਾਵਿਤ ਹੋਣਾ। ਇਸ ਕਰਕੇ ਕਾਨੂੰਨ ਰੱਦ ਕਰਾਉਣੇ ਆ, ਅਖੀਰ ਇਹੀ ਸਾਡੀ ਜਿੱਦ ਆ ਤੇ ਕਰਾ ਕੇ ਮੁੜਨੇ ਆ, ਜੋ ਮਰਜ਼ੀ ਕੋਈ ਸਰਕਾਰਾਂ ਭਾਵੇਂ ਪੁਲਿਸ ਦਾ ਹੀਲਾ ਕਰੀ ਜਾਣ, ਚਾਹੇ ਹੁਣ ਜਿੱਦਾਂ ਕੱਲ੍ਹ ਦਾ ਤੁਸੀਂ ਸੁਣਿਆ ਕਿ ਸੁਪਰੀਮ ਕੋਰਟ ਤੋਂ ਵੀ ਇਹਨਾਂ ਨੇ ਆਪਣਾ ਸਹਾਰਾ ਲਿਆ ਵੀ ਉਹਨਾਂ ਦੇ ਹੱਕ ਹੀ ਸ਼ਾਇਦ ਇਹ ਕਿਸਾਨ ਘਰਾਂ ਨੂੰ ਮੁੜ ਜਾਣਗੇ, ਪਰ ਇਹ ਗੱਲ
ਕੀ ਤੁਹਾਨੂੰ ਲੱਗਦਾ ਹੈ ਕਿ ਮਿਲੀ ਭੁਗਤ ਹੋ ਰਹੀ ਹੈ ਸੁਪਰੀਮ ਕੋਰਟ ਤੇ ਕੇਂਦਰ ਸਰਕਾਰ ਦੀ?
ਬਿਲਕੁਲ, ਇਹ ਜਿਹੜੀ ਮੋਦੀ ਸਰਕਾਰ ਆ, ਇਹਦੇ ਅਧੀਨ ਹੀ ਸਾਰਾ ਕੁਝ ਚੱਲਦਾ, ਚਾਹੇ ਕੋਰਟ ਆ, ਚਾਹੇ ਅੰਬਾਨੀ ਅਡਾਨੀ ਜਾਂ ਕਾਰਪੋਰੇਟ ਘਰਾਣੇ ਆ, ਸਾਰਾ ਕੁਝ ਇਹਨਾਂ ਦਾ ਹੀ ਆ। ਜੋ ਉੱਥੇ ਜੱਜ ਲੱਗੇ ਹੋਏ, ਉਹਨਾਂ ਨੇ ਵੀ ਉਹਨਾਂ ਦਾ ਹੀ ਫੈਸਲਾ ਸੁਣਾਉਣਾ ਵਾ। ਕੋਈ ਆਮ ਜਨਤਾ ਦੀ ਕੋਈ ਗੱਲ ਕਰਦੇ ਨਹੀਂ, ਹੱਕ ਦੀ ਗੱਲ ਨਹੀਂ ਕਰਦੇ।
ਸੁਰਜੀਤ ਜਿਆਣੀ ਤੇ ਹਰਜੀਤ ਗਰੇਵਾਲ ਵਰਗੇ ਜਿਹੜੇ ਬੀਜੇਪੀ ਲੀਡਰ ਨੇ, ਉਹਨਾਂ ਦਾ ਵੀ ਬਾਈਕਾਟ ਕਰ ਰਹੇ ਨੇ ਕਿਸਾਨ।
ਬਿਲਕੁਲ ਕਰਨਾ ਬਣਦਾ ਵਾ, ਉਹਨਾਂ ਦੇ ਹੱਕ ਦੀ ਗੱਲ ਹੀ, ਉਹਨਾਂ ਦੇ ਪੱਖ ਦੀ ਕਰਦੇ ਹਮੇਸ਼ਾ, ਉਹ ਕਿਸਾਨਾਂ ਦੇ ਵਿਰੋਧ ਦੀ ਗੱਲ ਕਰਦੇ ਆ। ਕੋਈ ਵੀ ਇੱਦਾਂ ਦਾ ਉਹਨਾਂ ਦੇ ਵਿੱਚ ਇੱਦਾਂ ਦੀ ਗੱਲ ਹੀ ਹੈ ਨਹੀਂ ਵੀ ਕਾਨੂੰਨਾਂ ਨੂੰ ਰੱਦ ਕਰਾਇਆ ਜਾਵੇ। ਉਹ ਤਾਂ ਵੇਰ ਵੇਰ ਕੇ ਸਗੋਂ ਚੈਨਲਾਂ ਦੇ ਉੱਪਰ ਬੋਲਦੇ ਆ ਵੀ ਇੱਥੇ ਕਾਨੂੰਨ ਰੱਦ ਨਹੀਂ ਕੀਤੇ ਜਾਣੇ, ਉੱਠ ਜਾਓ ਚਾਹੇ ਨਾ ਉੱਠੋ, ਬੈਠੇ ਰਹੋ, ਸਾਡੇ ਵੱਲੋਂ ਤੇ ਲਾਗੂ ਰਹਿਣਗੇ। ਬਿਲਕੁਲ ਉਹ ਚੈਨਲਾਂ ਤੇ ਸਿੱਧਾ ਕਹਿ ਰਿਹਾ ਹਰਜੀਤ ਗਰੇਵਾਲ ਹਰ ਰੋਜ਼ ਬਿਆਨ ਕਰਦਾ ਬੀਜੇਪੀ ਵੱਲੋਂ, ਪਰ ਇਹ ਬਿਲਕੁਲ ਗਲਤ ਆ।
ਸਾਰੀ ਪਾਰਟੀ ਦਾ ਵਿਰੋਧ।
ਕਿੰਨੇ ਕਿਸਾਨ ਤਾਂ ਸ਼ਹੀਦ ਹੋ ਚੁੱਕੇ ਆ, ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਆ, ਬੀਬੀਆਂ, ਬੱਚੇ ਛੋਟੇ ਛੋਟੇ। ਅੱਜ 50 ਦਿਨ ਹੋ ਚੱਲੇ ਲਗਭਗ ਉੱਥੇ ਕਿਸਾਨ ਸੰਘਰਸ਼ ਨੂੰ ਚੱਲਦਿਆਂ। ਇਹਨਾਂ ਦੇ ਕੋਈ ਮਤਲਬ ਇਹਨਾਂ ਨੂੰ ਹੈ ਹੀ ਨਹੀਂਗਾ ਕਿ ਦੀ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਰਹਿ ਗਈ ਇਹਨਾਂ ਦੇ ਵਿੱਚ। ਇਹ ਜਿਹੜੀ ਪ੍ਰਾਈਵੇਟ ਕੰਪਨੀ ਆ ਇੱਕ ਮੋਦੀ ਸਰਕਾਰ ਹੈ ਕੋਈ, ਇਹ ਕਾਨੂੰਨ ਦੇ ਨਾਮ ਦੀ ਇਹਨਾਂ ਦੇ ਵਿੱਚ ਕੋਈ ਗੱਲ ਹੀ ਨਹੀਂ ਹੈਗੀ ਇਹਨਾਂ ਦੇ ਵਿੱਚ।
ਪੰਜਾਬ ਸਰਕਾਰ ਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ ਤੁਹਾਡੇ ਵੱਲੋਂ।
ਬਣਦਾ ਵੀ, ਉਹ ਕਿਹੜਾ ਕੋਈ ਆਪਣਾ ਇਹਦੇ ਵਿੱਚ ਪੱਖ ਰੱਖ ਕੇ ਕਿਸਾਨਾਂ ਦਾ ਅੱਗੇ ਉੱਥੇ ਜਾ ਰਿਹਾ।